ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਆਪਾਂ ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ ਵੀ ਆਪਣੀ ਬਿਜਾਈ ਦੋ ਨਵੰਬਰ ਨੂੰ, ਇਹ ਜਿਹੜੀ ਤੁਸੀਂ ਕਣਕ ਦੇਖ ਰਹੇ ਹੋ, ਸੁਪਰ ਸੀਡਰ ਨਾਲ ਬੀਜੀ ਹੋਈ ਹੈ ਦੋ ਨਵੰਬਰ ਨੂੰ। ਤਾਂ ਤਿੰਨ ਨਵੰਬਰ ਨੂੰ ਆਪਾਂ ਇਹਦੇ ਤੇ ਇੱਕ ਦਵਾਈ ਕਰੀ ਮਟੀਨੋ, ਜਿਹੜੀ ਕਿ ਨਵੀਂ ਆਈ ਹੋਈ ਹੈ। ਤਾਂ ਕਿਸਾਨ ਵੀਰੋ, ਮਟੀਨੋ ਕਰਨ ਤੋਂ ਬਾਅਦ ਇਹਦੇ 'ਚ ਗੁੱਲੀ ਡੰਡਾ ਜਿਹੜਾ ਹੈ ਕਾਫੀ ਮਾਤਰਾ ਦੇ ਵਿੱਚ ਉਗਾਇਆ ਹੈ। ਤਾਂ ਕਿਸਾਨ ਵੀਰੋ, ਆਪਾਂ ਨੇ ਇਸ ਚੀਜ਼ ਦੀ ਸ਼ਿਕਾਇਤ ਜਿਹੜੀ ਹੈ ਕੰਪਨੀ ਨੂੰ ਕਰੀ, ਤਾਂ ਕੰਪਨੀ ਦਾ ਦਾਅਵਾ ਹੈ ਕਿ ਜਦੋਂ ਤੁਸੀਂ ਪਾਣੀ ਲਾਓਗੇ ਇੱਕੀ ਦਿਨ ਤੇ, ਤਾਂ ਇਹ ਗੁੱਲੀ ਡੰਡਾ ਜਿਹੜਾ ਹੈ ਆਪਦੇ ਆਪ ਮਰ ਜਾਊਗਾ। ਤਾਂ ਕਿਸਾਨ ਵੀਰੋ, ਆਪਾਂ ਹੁਣ ਇਹਦੇ ਵਿੱਚ ਅੱਜ ਵੀਹ ਤਰੀਕ ਹੋ ਗਈ ਹੈ, ਤਾਂ ਬਾਈ ਤਰੀਕ ਨੂੰ ਆਪਾਂ ਇਹਦੇ 'ਚ ਪਾਣੀ ਲਾ ਦਿਆਂਗੇ ਜੀ, ਕਿਉਂਕਿ ਇੱਕੀ ਦਿਨ ਦੇ ਉੱਤੇ ਪਾਣੀ ਲੱਗ ਜਾਏਗਾ। ਦੋ ਤਰੀਕ ਦੀ ਬੀਜੀ ਹੋਈ ਹੈ, ਬਾਈ ਨੂੰ ਜਾਂ ਤੇਈ ਨੂੰ ਆਪਾਂ ਇਹਨੂੰ ਪਾਣੀ ਲਾ ਦਿਆਂਗੇ। ਤਾਂ ਇਹਦਾ ਰਿਜ਼ਲਟ ਆਉਂਦਾ ਹੈ ਕਿ ਨਹੀਂ ਆਉਂਦਾ? ਆਪਾਂ ਪੈਸੇ ਬਹੁਤ ਲਾਏ ਨੇ ਤੇ ਚੌਵੀ ਸੌ ਰੁਪਈਆ ਪਰ ਏਕੜ ਇਹਦਾ ਖਰਚਾ ਆਇਆ ਕੱਲੀ ਦਵਾਈ ਦਾ, ਦੋ ਸੌ ਰੁਪਏ ਬੂਮਰ ਵਾਲੇ ਲੈ ਕੇ ਲਈ, ਤੇ ਇਸ ਕਰਕੇ ਇਹਦਾ ਛੱਬੀ ਸੌ ਰੁਪਏ ਪਰ ਏਕੜ ਦਾ ਖਰਚਾ ਜਿਹੜਾ ਦਵਾਈ ਕਰਨ ਦਾ ਆਇਆ। ਤਾਂ ਆਪਾਂ ਨੂੰ ਕੀ ਫਾਇਦਾ ਹੁੰਦਾ ਇੰਨਾ ਖਰਚਾ ਕਰਕੇ? ਕੀ ਆਪਣਾ ਗੁੱਲੀ ਡੰਡਾ ਖਤਮ ਹੋ ਜਾਏਗਾ? ਤਾਂ ਕਿਸਾਨ ਵੀਰੋ, ਆਪਾਂ ਨੇ ਇਹ ਖਰਚਾ ਤਾਂ ਕੀਤਾ ਕਿਉਂਕਿ ਪਿਛਲੇ ਸਾਲ ਇਸ ਖੇਤ ਦੇ ਵਿੱਚ ਵਕੀਰਾਂ ਨੇ ਕੋਈ ਕੰਮ ਨਹੀਂ ਸੀ ਕਰਿਆ। ਤਾਂ ਇਸ ਸਾਲ ਆਪਾਂ ਨੇ ਮਟੀਨੋ, ਜਿਹੜੀ ਕਿ ਨਵੀਂ ਦਵਾਈ ਆਈ ਹੈ ਮਟੀਨੋ ਨਾਮ ਤੇ, ਉਹ ਪਾਈ ਹੈ, ਜਿਹੜੀ ਕੰਪਨੀ ਦਾਅਵਾ ਕਰ ਰਹੀ ਹੈ ਵੀ ਗੁੱਲੀ ਡੰਡਾ ਤੁਹਾਡਾ ਖਤਮ ਹੋ ਜਾਊਗਾ। ਤਾਂ ਕਿਸਾਨ ਵੀਰੋ, ਆਪਾਂ ਤੇਈ ਤਰੀਕ ਨੂੰ ਇਹ 'ਚ ਪਾਣੀ ਲਾਵਾਂਗੇ, ਉਸ ਤੋਂ ਬਾਅਦ ਵੀਡੀਓ ਪਾਵਾਂਗੇ ਤਾਂ ਕਿ ਸਾਡੇ ਸਾਰੇ ਕਿਸਾਨ ਵੀਰਾਂ ਨੂੰ ਮਟੀਨੋ ਦੇ ਰਿਜ਼ਲਟ ਦਾ ਪਤਾ ਲੱਗ ਜੇ।
ਵੀ ਆਪਾਂ ਨੂੰ ਇੰਨੇ ਪੈਸੇ ਲਾ ਕੇ ਕੀ ਬੈਨੀਫਿਟ ਹੈ। ਕਿਉਂਕਿ ਕਿਸਾਨ ਵੀਰੋ, ਵੀਡੀਓ ਪਾਉਣ ਦਾ ਮਕਸਦ ਆਪਣਾ ਇੱਕੋ ਹੀ ਹੈ, ਉਹਨਾਂ ਕਿਸਾਨਾਂ ਵੀਰਾਂ ਤੱਕ ਵੀਡੀਓ ਪਹੁੰਚ ਜੇ, ਹਰ ਕਿਸਾਨ ਵੀਰ ਤੱਕ ਵੀਡੀਓ ਪਹੁੰਚ ਜੇ ਚੰਗੇ ਬੀਜਾਂ ਦੀ, ਉਹਨਾਂ ਦੇ ਕੀ ਰਿਜ਼ਲਟ ਆਉਂਦੇ ਨੇ, ਤਾਂ ਚੰਗੀਆਂ ਦਵਾਈਆਂ ਦੀ, ਤਾਂ ਕਿ ਜਿਹੜੇ ਆਪਣੇ ਕਿਸਾਨ ਛੋਟਾ ਜ਼ਿਮੀਂਦਾਰ ਲਾ ਲਓ, ਕਿਸਾਨ ਤਾਂ ਸਾਰੇ ਹੀ ਦੇਖੋ ਖਰਚੇ ਦੇ ਮਾਰੇ ਹੋਏ ਨੇ, ਤਾਂ ਆਪਾਂ ਕਹਿੰਦੇ ਵੀ ਛੋਟਾ ਜ਼ਿਮੀਂਦਾਰ ਇੰਨਾ ਵੱਧ ਖਰਚਾ ਤਾਂ ਕਰੇ ਜੇ ਉਹਦਾ ਬੈਨੀਫਿਟ ਹੋਏ, ਆਪਾਂ ਨੂੰ ਕੋਈ ਫਾਇਦਾ ਹੋਏ। ਤੇ ਨਹੀਂ ਤੇ ਜ਼ਿਮੀਂਦਾਰ ਕਿਸਾਨ ਭਰਾਵੋ, ਆਪਾਂ ਇਹਦਾ ਰਿਜ਼ਲਟ ਪਾਵਾਂਗੇ, ਅਗਰ ਤੁਹਾਨੂੰ ਕੋਈ ਬੈਨੀਫਿਟ ਲੱਗਿਆ ਤੇ ਆਪਾਂ ਇਹਦਾ ਰਿਜ਼ਲਟ ਪਾ ਕੇ ਤੁਹਾਨੂੰ ਦੱਸਾਂਗੇ, ਤਾਂ ਫਿਰ ਅੱਗੇ ਤੋਂ ਇਹ ਖਰਚੇ ਕਰਿਆ ਜੋ, ਨਹੀਂ ਨਾ ਕਰਿਓ। ਕਿਉਂਕਿ ਅਗਰ ਕੋਈ ਨਵੀਂ ਦਵਾਈ ਆਉਂਦੀ ਹੈ, ਮਹਿੰਗੀ ਹੈ, ਤੇ ਆਪਾਂ ਨੂੰ ਉਹਦਾ ਪਾਏ ਦਾ ਬੈਨੀਫਿਟ ਵੀ ਹੋਣਾ ਚਾਹੀਦਾ, ਨਹੀਂ ਤਾਂ ਆਪਾਂ ਖਰਚੇ ਪੈਸੇ ਲਾ ਕੇ ਤੇ ਨਹੀਂ ਫਾਇਦਾ ਹੁੰਦਾ ਕੋਈ। ਤਾਂ ਇਸ ਕਰਕੇ ਕਿਸਾਨ ਵੀਰੋ, ਗੁੱਲੀ ਡੰਡਾ ਫੁੱਲ ਉੱਗਿਆ। ਅਗਰ ਆਪਾਂ ਇਹਨੂੰ ਜ਼ੂਮ ਕਰਕੇ ਦੇਖਾਂਗੇ ਤਾਂ ਦੇਖੋ ਜੀ, ਆਹ ਵੇਖੋ ਕਿਸਾਨ ਵੀਰੋ, ਫੁੱਲ ਗੁੱਲੀ ਡੰਡਾ ਉੱਗਿਆ ਜੀ ਦਵਾਈ ਕਰਨ ਦੇ ਬਾਵਜੂਦ ਵੀ। ਤਾਂ ਇਸ ਕਰਕੇ ਆਪਾਂ ਕਿਸਾਨ ਵੀਰਾਂ ਨੂੰ ਜਾਣਕਾਰੀ ਦੇਣ ਵਾਸਤੇ ਹੀ ਇਹ ਵੀਡੀਓ ਬਣਾ ਰਹੇ ਹਾਂ ਵੀ ਆਪਾਂ ਮਟੀਨੋ ਪਾਈ ਸੀ, ਤਾਂ ਕੰਪਨੀ ਕਹਿ ਰਹੀ ਹੁਣ ਪਾਣੀ ਲਾਉਣ ਤੋਂ ਬਾਅਦ ਇਹ ਗੁੱਲੀ ਡੰਡਾ ਮਰੂਗਾ, ਤੇ ਆਪਾਂ ਪਾਣੀ ਲਾ ਕੇ ਵੇਖ ਲੈਣਾ ਹੁਣ ਵੀ ਇਹ ਗੁੱਲੀ ਡੰਡੇ ਦਾ ਕੀ ਰਿਜ਼ਲਟ ਆਉਂਦਾ ਜੀ। ਤਾਂ ਕਿਸਾਨ ਵੀਰੋ, ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਤਾਂ ਕਿ ਹਰ ਕਿਸਾਨ ਤੱਕ ਇਹ ਵੀਡੀਓ ਪਹੁੰਚ ਜਾਏ ਵੀ ਆਪਾਂ ਨੂੰ ਇਹਦਾ ਕੀ ਰਿਜ਼ਲਟ ਮਿਲਦਾ ਜੀ। ਆਪਾਂ ਸਿਰਫ ਆਪਣਾ ਚੈਨਲ ਸਿਰਫ ਕਿਸਾਨਾਂ ਦੀ ਜਾਣਕਾਰੀ ਵਾਸਤੇ ਚਲਾ ਰਹੇ ਹਾਂ, ਨਾ ਕਿ ਕਿਸੇ ਇਨਕਮ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।